ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ। ਗੁਰਬਾਣੀ ਦਾ ਵਿਸ਼ਾ ਇੰਨਾ ਕੁ ਡੂੰਘਾ ਕਿ ਜਦੋਂ ਜਿਵੇਂ ਜਿਵੇਂ ਗੁਰਬਾਣੀ ਪੜ੍ਹਦੇ ਹਾਂ ਤੇ ਪਤਾ ਲੱਗਦਾ ਵੀ ਮਹਾਰਾਜ ਨੇ ਇੰਨਾ ਸਾਫ਼, ਇੰਨਾ ਕਲੀਅਰ ਸਾਨੂੰ ਲਿਖ ਕੇ ਦਿੱਤਾ। ਬਹੁਤ ਵਾਰੀ ਮੈਂ ਹੈਰਾਨ ਹੁੰਦਾ ਵੀ ਅਸੀਂ ਵਾਰ-ਵਾਰ ਕਾਹਤੋਂ ਭਟਕ ਜਾਂਦੇ ਹਾਂ। ਕੋਈ ਇੱਦਾਂ ਦੀ ਚੀਜ਼ ਹੈ ਨਹੀਂ ਜਿਹੜੀ ਸਾਨੂੰ ਪਾਤਸ਼ਾਹ ਨੇ ਲਿਖ ਕੇ ਨਾ ਦਿੱਤੀ ਹੋਵੇ, ਚਾਹੇ ਉਹ ਨਹਾਉਣ ਦਾ ਹੋਵੇ, ਚਾਹੇ ਉਹ ਹੋਰ ਕੋਈ ਮਸਲਾ ਹੋਵੇ, ਚਾਹੇ ਉਹ ਜ਼ਿੰਦਗੀ ਜਿਉਣ ਦਾ, ਚਾਹੇ ਧੀਆਂ ਪੁੱਤਰਾਂ ਦਾ, ਚਾਹੇ ਮਾਇਆ ਦਾ, ਚਾਹੇ ਕਾਮ ਕ੍ਰੋਧ ਦਾ, ਹਰ ਚੀਜ਼ ਦੇ ਵਿੱਚ ਮਹਾਰਾਜ ਨੇ ਸਾਨੂੰ ਦੱਸਿਆ ਹੋਇਆ। ਪਾਤਸ਼ਾਹ ਸਾਨੂੰ ਗੁਰਬਾਣੀ ਵਿੱਚ ਸਮਝਾਉਂਦੇ, ਕਹਿੰਦੇ ਕਥਨੀ ਕਹਿਣ ਨਾ ਛੂਟੀਏ, ਨਾ ਪੜ੍ਹ ਪੁਸਤਕ ਭਾਰ, ਕਾਇਆ ਸੁੱਚ ਨਾ ਪਾਈਏ, ਬਿਨ ਹਰ ਭਗਤ ਪਿਆਰ। ਮਹਾਰਾਜ ਦੱਸਦੇ ਆ ਵੀ ਇਹ ਕਹਿਣ ਦੇ ਨਾਲ ਨਹੀਂ ਖਹਿੜਾ ਛੁੱਟਣਾ। ਜੇ ਆਪਾਂ ਅਕਸਰ ਵਿਚਾਰ ਕਰਦੇ ਹੁੰਦੇ ਹਾਂ, ਕਈ ਆਪਣੇ ਵੀਰ ਫੋਨ ਕਰਦੇ ਆ, ਕਹਿਣਗੇ ਵੀ ਸਾਨੂੰ ਪਰਮਾਤਮਾ ਨਾਲ ਬਹੁਤ ਪਿਆਰ ਹੈ ਜਾਂ ਸਾਨੂੰ ਮਾਲਕ ਦੇ ਦਰਸ਼ਨ ਚਾਹੀਦੇ ਆ। ਮੈਂ ਕਹਿੰਦਾ ਹੁੰਦਾ ਵੀਰੇ ਤੁਸੀਂ ਪੀ ਐਚ ਡੀ ਦੀ ਗੱਲ ਕਰਦੇ ਪਏ ਆ, ਪਰਮਾਤਮਾ ਦੇ ਦਰਸ਼ਨ ਹੋਣੇ ਕੋਈ ਖੇਡ ਨਹੀਂ ਪਈ। ਮਾਲਕ ਨੂੰ ਮਿਲਣਾ ਇਹ ਜਨਮਾਂ ਜਨਮਾਂ ਦੀ ਭਗਤੀ ਹੁੰਦੀ ਹੈ, ਇਹ ਕੋਈ ਇੱਕ ਜਨਮ ਦੀ ਬੰਦਗੀ ਨਹੀਂ ਹੈਗੀ। ਇੰਨਾ ਜ਼ਰੂਰ ਹੋ ਸਕਦਾ ਵੀ ਜੇ ਤੁਸੀਂ ਤਿਆਗ ਤੇ ਵੈਰਾਗ ਦੇ ਨਾਲ ਲੱਗੋਗੇ ਤੇ ਕੁਛ ਨਾ ਕੁਛ ਜ਼ਰੂਰ ਮਹਾਰਾਜ ਕਿਰਪਾ ਕਰਦੇ। ਪਰਮਾਤਮਾ ਨੂੰ ਮਿਲਣਾ ਬਹੁਤ ਦੂਰ ਦੀਆਂ ਖੇਡਾਂ ਹੈ। ਇਸ ਕਰਕੇ ਮੈਂ ਵਾਰ-ਵਾਰ ਬੇਨਤੀ ਕਰਦਾ ਹੁੰਦਾ। ਦੇਖੋ ਮਹਾਰਾਜ ਸਾਨੂੰ ਦੱਸਦੇ, ਕਹਿੰਦੇ ਕਥਨੀ ਕਹਿਣ ਨਾ ਛੁੱਟੀਏ, ਨਾ ਪੜ੍ਹ ਪੁਸਤਕ ਭਾਰ। ਕਹਿੰਦੇ ਕਹਿਣ ਦੇ ਨਾਲ ਗੱਲ ਨਹੀਂ ਬਣਦੀ, ਗੱਲੀਂ ਜੋਗ ਨਾ ਹੋਈ। ਕਹਿੰਦੇ ਗੱਲਾਂ ਬਾਤਾਂ ਦਾ ਵਿਸ਼ਾ ਨਹੀਂ, ਇਹ ਕਮਾਉਣੀ ਪੈਣੀ ਹੈ। ਸਿੱਖੀ ਹੈ ਜਿਹੜੀ ਕਮਾਉਣ ਦਾ ਵਿਸ਼ਾ ਹੈ। ਜਦੋਂ ਤੁਸੀਂ ਉੱਠੋਗੇ, ਨਾਮ ਜਪੋਗੇ, ਨਾ ਕੋਈ ਨਾਗਾ ਪਾਓਗੇ, ਪਰਮਾਤਮਾ ਨਾਲ ਪਿਆਰ ਹੋਊਗਾ ਤੇ ਉਦੋਂ ਮਾਲਕ ਕਿਰਪਾ ਕਰਦਾ। ਤੇ ਵਾਰ-ਵਾਰ ਮਹਾਰਾਜ ਸਾਨੂੰ ਦੱਸਦੇ ਆ ਵੀ ਜੇ ਅਸੀਂ ਸਿਰਫ ਸੋਚੀ ਜਾਵਾਂਗੇ, ਵਿਚਾਰ ਕਰੀ ਜਾਵਾਂਗੇ, ਸੁਣੀ ਜਾਵਾਂਗੇ, ਜਪਾਂਗੇ ਨਾ, ਸੁਣਦਿਆਂ ਸਾਨੂੰ ਸਮਾਂ ਲੰਘ ਗਿਆ, ਉਹ ਫਿਰ ਸਮਾਂ ਸਾਡਾ ਹੀ ਬਤੀਤ ਹੋ ਰਿਹਾ। ਹੁਣ ਜਿਵੇਂ ਕੋਈ ਭੈਣ ਭਰਾ ਗੁਰਦੁਆਰੇ ਜਾਂਦੇ ਆ, ਉਹ ਕਈ ਵੀਹ ਵੀਹ ਪੰਜਾਹ ਪੰਜਾਹ ਸਾਲਾਂ ਤੋਂ ਜਾ ਰਹੇ ਆ, ਪਰ ਸੁਭਾਅ ਨਹੀਂ ਬਦਲੇ, ਨੇਚਰ ਨਹੀਂ ਬਦਲੀ, ਉਸੇ ਤਰ੍ਹਾਂ ਹੀ ਗੁੱਸਾ, ਉਸੇ ਤਰ੍ਹਾਂ ਹੀ ਕ੍ਰੋਧ ਆ, ਹਰ ਚੀਜ਼ ਉਸੇ ਤਰ੍ਹਾਂ। ਗੁਰੂ ਦੀ ਸਿੱਖਿਆ ਲੈਣੀ ਜ਼ਰੂਰੀ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਹੁੰਦਾ, ਮਹਾਰਾਜ ਕਹਿੰਦੇ ਕਥਨੀ ਕਹਿਣ ਨਾ ਛੂਟੀਏ, ਨਾ ਪੜ੍ਹ ਪੁਸਤਕ ਭਾਰ। ਕਹਿੰਦੇ ਜਿੰਨੀਆਂ ਮਰਜ਼ੀ ਪੁਸਤਕਾਂ ਪਹਾੜ ਜਿੰਨੀਆਂ ਪੜ੍ਹ ਲਓ, ਜਿੰਨੇ ਮਰਜ਼ੀ ਢੇਰ ਲਾ ਲਓ, ਤੇ ਕਹਿੰਦੇ ਵੀ ਖੇਡ ਉਦੋਂ ਹੀ ਬਣੂਗੀ ਜਦੋਂ ਅਸੀਂ ਗੁਰੂ ਦੇ ਹੁਕਮ ਦੇ ਵਿੱਚ ਚੱਲਾਂਗੇ। ਗੁਰੂ ਦਾ ਹੁਕਮ ਕੀ ਹੈ? ਉਹ ਕਮਾਉਣਾ ਪੈਣਾ ਸਾਨੂੰ। ਇਕੱਲਾ ਮਹਾਰਾਜ ਕਹਿੰਦੇ ਪੜ੍ਹਨ ਦਾ ਵਿਸ਼ਾ ਨਹੀਂ ਹੈਗਾ। ਕਹਿੰਦੇ ਕਾਇਆ ਸੁੱਚ ਨਾ ਪਾਈਏ, ਕਹਿੰਦੇ ਜਿੰਨੀ ਮਰਜ਼ੀ ਸੁੱਚਮਤਾ ਰੱਖ ਲਾ, ਕਾਇਆ ਦੀ ਸੁੱਚਮਤਾ ਕਹਿੰਦੇ ਉਨੀ ਕੁ ਜ਼ਰੂਰੀ ਹੈ ਜਿੰਨੀ ਕੁ ਬਣਦੀ ਹੈ।
ਤੇ ਉਹ ਸੁੱਚਮਤਾ ਮਹਾਰਾਜ ਕਹਿੰਦੇ ਦੱਸਦੇ ਆ, ਕਹਿੰਦੇ ਵੀ ਜਦੋਂ ਅਸੀਂ ਸਰੀਰ ਦੀ ਸੁੱਚਮਤਾ ਉਨੀ ਕੁ ਹੁੰਦੀ ਵੀ ਜਿੰਨੀ ਕੁ ਸਾਨੂੰ ਸਫਾਈ ਜ਼ਰੂਰੀ ਹੈ। ਤੇ ਜੇ ਅਸੀਂ ਘੰਟਾ ਅੱਧਾ ਘੰਟਾ ਇੱਧਰ ਉੱਧਰ ਖਰਾਬ ਕਰ ਦਿੰਦੇ ਹਾਂ ਤੇ ਉਹ ਬੰਦਗੀ ਨਹੀਂ ਕਰਦੇ, ਤੇ ਫਿਰ ਉਹ ਸਮਝ ਲਓ ਮਹਾਰਾਜ ਕਹਿੰਦੇ ਵੀ ਸਾਡਾ ਸਮਾਂ ਜਿਹੜਾ ਮਿੰਟ ਮਿੰਟ ਕੀਮਤੀ ਹੈ। ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਜਿਹੜੇ ਬੰਦਗੀ ਕਰਦੇ ਆ ਉਹ ਹਮੇਸ਼ਾ ਹਰ ਸਵਾਸ ਨੂੰ ਸਾਂਭਣ ਦੀ ਕੋਸ਼ਿਸ਼ ਕਰਦੇ ਆ। ਜੇ ਉਹ ਕਿਸੇ ਨਾਲ ਵਿਚਾਰ ਵੀ ਕਰਦੇ ਆ, ਨਾਲ ਦੀ ਨਾਲ ਉਹਨਾਂ ਦਾ ਸਿਮਰਨ ਚੱਲੀ ਜਾਂਦਾ। ਇਸ ਕਰਕੇ ਸੁਣਨ ਵਾਲਿਆਂ ਨੂੰ ਸਕੂਨ ਮਿਲਦਾ। ਜਦੋਂ ਤੁਹਾਡਾ ਅੰਦਰ ਮਨ 'ਚ ਸਿਮਰਨ ਚੱਲਦਾ ਹੋਊਗਾ, ਨਾਲ ਤੁਸੀਂ ਵਿਚਾਰ ਕਰਦੇ ਆ, ਉਹ ਫਿਰ ਜਿਹੜਾ ਤੁਹਾਡੇ ਨਾਲ ਵਿਚਾਰ ਕਰਦਾ ਉਹਦੇ ਤੱਕ ਉਹ ਵਾਈਬ੍ਰੇਸ਼ਨ, ਉਹ ਸ਼ਾਂਤੀ ਪਹੁੰਚੂਗੀ। ਕਹਿੰਦੇ ਕਾਇਆ ਸੁੱਚ ਨਾ ਪਾਈਏ ਬਿਨ ਹਰ ਭਗਤ ਪਿਆਰ। ਜਿੰਨਾ ਚਿਰ ਅਸੀਂ ਪਰਮਾਤਮਾ ਦੀ ਭਗਤੀ ਨਹੀਂ ਕਰਦੇ, ਓਨਾ ਚਿਰ ਮਹਾਰਾਜ ਕਹਿੰਦੇ ਵੀ ਇਹ ਖੇਡ ਨਹੀਂ ਬਣਦੀ। ਜਦੋਂ ਅਸੀਂ ਪਰਮਾਤਮਾ ਨਾਲ ਪਿਆਰ ਕਰਾਂਗੇ, ਪਿਆਰ ਉਦੋਂ ਹੀ ਹੋਊਗਾ, ਫਿਰ ਉਦੋਂ ਇਹੋ ਜਿਹੀਆਂ ਗੱਲਾਂ ਬਾਤਾਂ ਨਹੀਂ ਹੋਣਗੀਆਂ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ ਜੀ, ਸਾਡੇ ਤੋਂ ਨਾਗਾ ਪੈ ਜਾਂਦਾ, ਸਾਡਾ ਅਸੀਂ ਕੋਸ਼ਿਸ਼ ਕਰਦੇ ਹਾਂ ਜੀ, ਨਾਮ ਨਹੀਂ ਜਪਿਆ ਜਾਂਦਾ, ਸਾਨੂੰ ਫੁਰਨੇ ਬਹੁਤ ਆਉਂਦੇ ਆ। ਫੁਰਨੇ ਤਾਂ ਆਉਣਗੇ। ਮੈਂ ਵਾਰ-ਵਾਰ ਜਦੋਂ ਵੀ ਕੋਈ ਵਿਚਾਰ ਹੁੰਦੀ ਉਹ ਦੱਸਦਾ ਹੁੰਦਾ ਕਿ ਆਪਾਂ ਜਿਹੜੇ ਇੱਕ ਪਰਮਾਤਮਾ ਦੇ ਘਰ ਦੇ ਵਿੱਚ ਰਿਜ਼ਲਟ ਬਹੁਤ ਜਲਦੀ ਭਾਲਦੇ ਆ। ਹੋਰ ਕਿਸੇ ਕੰਮ ਦੇ ਵਿੱਚ ਅਸੀਂ ਦਸ ਸਾਲ ਦੀ ਡਿਗਰੀ, ਇੱਕ ਅੱਠਵੀਂ ਬੰਦਾ ਫੇਲ ਹੋਵੇ ਨਾ, ਉਹਨੂੰ ਵੀ ਅੱਠ ਸਾਲ ਲੱਗ ਜਾਂਦੇ ਤੇ ਉਹ ਪਰ ਗਿਣਤੀ ਦੇ ਵਿੱਚ ਨਹੀਂ ਹੁੰਦਾ। ਸੱਤ ਅੱਠ ਪੜ੍ਹੇ ਹਾਂ ਅਸੀਂ, ਆਪਾਂ ਨੂੰ ਅਨਪੜ੍ਹਾਂ ਦੇ ਵਿੱਚ ਹੀ ਗਿਣਦੇ ਹਾਂ। ਤੇ ਇੱਕ ਪਰਮਾਤਮਾ ਦੀ ਬੰਦਗੀ ਅਸੀਂ ਅੱਠ ਮਹੀਨੇ ਵੀ ਨਹੀਂ ਕਰਦੇ ਤੇ ਅਸੀਂ ਕਹਿੰਦੇ ਜੀ ਮਾਲਕ ਕਿਰਪਾ ਕਰਦੇ ਜੀ। ਜੋ ਦਿਨੇ ਅਸੀਂ ਫੁਰਨੇ ਲੈਂਦੇ, ਥੋਟਸ ਲੈਂਦੇ, ਉਹ ਸਾਡੇ ਰਾਤ ਨੂੰ ਚੱਲਦੇ ਆ। ਅਸੀਂ ਪੀਰ ਫਕੀਰਾਂ ਦੀ, ਬੰਦਗੀ ਵਾਲਿਆਂ ਦੀ ਇੰਨੀ ਇੱਜ਼ਤ ਕਿਉਂ ਕਰਦੇ ਹਾਂ? ਇਸੇ ਕਰਕੇ ਕਰਦੇ ਹਾਂ ਕਿ ਜੋ ਕੰਮ ਅਸੀਂ ਨਹੀਂ ਕਰ ਸਕਦੇ, ਮਾਲਕ ਨੇ ਉਹਨਾਂ ਤੋਂ ਕਰਾ ਲਿਆ ਸਿਰ 'ਤੇ ਹੱਥ ਰੱਖ ਕੇ। ਇਹ ਖੇਡਾਂ ਏਡੀਆਂ ਸੌਖੀਆਂ ਨਹੀਂ। ਮੈਂ ਵਾਰ-ਵਾਰ ਸੰਗਤ ਨੂੰ ਬੇਨਤੀ ਕਰਦਾ, ਇਹ ਰਾਤਾਂ ਨੂੰ ਬਹਿ ਬਹਿ ਕੇ ਵੈਰਾਗ ਦੇ ਵਿੱਚ ਰੋ ਰੋ ਕੇ ਪਤਾ ਨਹੀਂ ਕਿੰਨੀਆਂ ਅਰਦਾਸਾਂ ਤੋਂ ਬਾਅਦ ਜਾ ਕੇ ਜਿਹੜਾ ਮਾਲਕ ਆ ਫਿਰ ਉਹ ਯਕੀਨ ਕਰਦਾ, ਫਿਰ ਉਹ ਝੋਲੀ ਦੇ ਵਿੱਚ ਉਹ ਦਾਤ ਦਿੰਦਾ ਜਿਹਨੂੰ ਅਸੀਂ ਤਰਸਦੇ ਹਾਂ। ਤੇ ਜੇ ਇੱਕ ਪਾਸੇ ਅਸੀਂ ਕਹੀਏ ਰੱਬ ਮਿਲ ਜੇ, ਦੂਜੇ ਪਾਸੇ ਧੀਆਂ ਪੁੱਤਰਾਂ ਦੇ ਵੀ ਫਿਕਰ ਆ, ਕੰਮਾਂ ਕਾਰਾਂ ਦੀਆਂ ਵੀ ਟੈਨਸ਼ਨਾਂ ਆ, ਹੋਰ ਵੀ ਮਨ ਇੱਧਰ ਉੱਧਰ ਜਾਂਦਾ, ਤੇ ਫਿਰ ਇਹ ਖੇਡ ਮੁਸ਼ਕਲ ਆ ਪਰ ਨਾਮੁਮਕਿਨ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਜਦੋਂ ਵੀ ਵਿਚਾਰ ਉਦੋਂ ਹੀ ਪਾਉਣੇ ਹੁੰਦੇ ਆਪਾਂ, ਜਿੱਦਾਂ ਦੇ ਫੋਨ ਆਉਂਦੇ ਆ, ਜਿੱਦਾਂ ਦੀ ਕੋਈ ਵਿਚਾਰ ਹੁੰਦੀ ਹੈ, ਵੀ ਇਹ ਜਿਹੜਾ ਪਰਮਾਤਮਾ ਦੀ ਖੇਡ ਆ ਸਭ ਤੋਂ ਮਹਿੰਗੀ, ਇਹਨੂੰ ਕੋਈ ਤੁਸੀਂ ਇਹ ਲੋਗਣ ਰਾਮ ਖਿਲਾਉਣਾ ਜਾਣਾ, ਇਹਨੂੰ ਕੋਈ ਖਿਡੌਣਾ ਨਾ ਸਮਝੋ ਵੀ ਦਸ ਦਿਨ ਮਹੀਨਾ ਬਹਿ ਕੇ ਭਗਤੀ ਕੀਤੀ ਤੇ ਸਾਨੂੰ ਪ੍ਰਕਾਸ਼ ਹੋ ਜਾਊਗਾ, ਰੱਬ ਮਿਲ ਜਾਊਗਾ। ਪਰਮਾਤਮਾ ਨੂੰ ਮਿਲਣਾ ਤੇ ਮਹਾਰਾਜ ਕਹਿੰਦੇ ਇਹ ਬੜੇ ਯੁੱਗਾਂ ਦੀ ਭਗਤੀ ਹੁੰਦੀ ਆ, ਪਰ ਜੇ ਅਸੀਂ ਜਪਿਆ ਹੋਊਗਾ, ਗਾਂਹ ਵਾਲਾ ਜਿਹੜਾ ਸਾਡਾ ਸਮਾਂ ਉਹ ਸੌਖਾ ਆ ਜਾਊਗਾ ਨਾ, ਕਿਉਂਕਿ ਮੌਤ ਵੇਲੇ ਸਿਰਫ ਇੱਕ ਪਰਮਾਤਮਾ ਦਾ ਨਾਂ ਹੀ ਹੈ ਜਿਹੜਾ ਸਾਡੇ ਨਾਲ ਚੱਲੂਗਾ। ਮੈਨੂੰ ਇੱਕ ਫਲਾਈਟ ਦੀ ਗੱਲ ਯਾਦ ਆਉਂਦੀ ਹੈ, ਮੈਂ ਅੱਗੇ ਕਈ ਵੀਰਾਂ ਨੂੰ ਸੁਣਾਈ ਵੀ ਹੈ, ਫੋਨ ਆਏ ਜਿਨ੍ਹਾਂ ਦੇ।
ਕਿ ਮੈਂ ਫਲਾਈਟ ਦੇ ਵਿੱਚ ਸੀਗਾ ਅਤੇ ਜਹਾਜ਼ ਮੌਸਮ ਖਰਾਬ ਹੋ ਗਿਆ ਅਤੇ ਉਹ ਜਹਾਜ਼ ਕੰਬਣ ਲੱਗ ਗਿਆ। ਉਹ ਜਹਾਜ਼ ਇੰਨਾ ਕੁ ਵਾਈਬ੍ਰੇਟ ਕੀਤਾ ਤਾਂ ਬਹੁਤ ਜ਼ਿਆਦਾ ਤੂਫਾਨ ਹਨੇਰੀ ਸੀ ਅਤੇ ਸਾਰੇ ਪਾਸਿਓਂ ਪਾਠ, ਕੋਈ ਸੁਖਮਨੀ ਸਾਹਿਬ, ਕੋਈ ਧਿਰ ਘਰ ਬੈਸੋ, ਅਤੇ ਮੇਰਾ ਹੱਸ ਹੱਸ ਕੇ ਅੱਖਾਂ 'ਚੋਂ ਪਾਣੀ ਨਿਕਲਿਆ। ਲੋਕ ਮੇਰੇ ਵੱਲ ਐਂ ਦੇਖਦੇ ਸੀ ਜਿਵੇਂ ਮੈਨੂੰ ਮਾਰ ਦੇਣਾ ਹੁੰਦਾ। ਅਤੇ ਮੈਂ ਬੜਾ ਹੱਸਿਆ ਅਤੇ ਉਦੋਂ ਤਾਂ ਉਹ ਡਰੇ ਹੋਏ ਸੀ, ਕੁਛ ਕਿਹਾ ਨਹੀਂ। ਜਦੋਂ ਜਹਾਜ਼ ਮਾੜਾ ਜਿਹਾ ਨੋਰਮਲ ਹੋ ਗਿਆ, ਤਿੰਨ ਚਾਰ ਵੀਰ ਵਿੱਚੋਂ ਉੱਠ ਕੇ ਆ ਗਏ। ਜਰਮਨ ਤੋਂ ਫਲਾਈਟ ਸੀ ਮੇਰੀ ਨਾ, ਫਰੈਂਕਫੋਰਟ ਤੋਂ। ਅਤੇ ਉਹ ਮੈਨੂੰ ਕਹਿੰਦੇ, ਵੀਰ ਜੀ ਵੀ ਤੁਸੀਂ ਹੱਸੀ ਜਾਂਦੇ ਆ ਵੀ ਇੱਦਾਂ। ਮੈਂ ਕਿਹਾ ਮੈਂ ਹੱਸ ਵੀ ਹੋਰ ਗੱਲ ਤੋਂ ਰਿਹਾ ਸੀ। ਫਿਰ ਉਹਨਾਂ ਨੂੰ ਮੈਂ ਦੱਸਿਆ ਵੀ ਬਹਿ ਜਾਓ ਪਹਿਲਾਂ ਤੁਸੀਂ ਦੋ ਮਿੰਟ, ਵਿਚਾਰ ਸੁਣੋ ਮੇਰੀ। ਮੈਂ ਕਿਹਾ ਵੀ ਦੇਖੋ, ਅਸੀਂ ਪਰਮਾਤਮਾ ਨੂੰ ਮਾੜਾ ਜਿਹਾ ਜੇ ਸਾਨੂੰ ਸੰਕਟ ਆਇਆ ਤੇ ਕਿਵੇਂ ਅਸੀਂ ਨਾ ਕਿੰਨੇ ਤਰ੍ਹਾਂ ਦੇ ਪਾਠ ਸ਼ੁਰੂ ਕਰਤੇ, ਕਿੱਦਾਂ ਕੋਈ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਕਹਿ ਰਿਹਾ, ਕੋਈ ਸੁਖਮਨੀ ਸਾਹਿਬ ਦੀ ਬਾਣੀ ਪੜ੍ਹ ਰਿਹਾ, ਕੋਈ ਕੁਛ ਨਾ ਵੀ। ਮਾੜਾ ਜਿਹਾ ਜਹਾਜ਼ ਨੋਰਮਲ ਹੋਇਆ, ਫਿਰ ਅਸੀਂ ਗੱਲਾਂ ਬਾਤਾਂ ਦੇ ਬੱਚਿਆਂ ਨੂੰ ਸੰਭਾਲਣ ਲੱਗ ਗਏ, ਬੈਲਟਾਂ ਲਾਉਣ ਲੱਗ ਗਏ ਅਤੇ ਆਪਦੀਆਂ ਆਪਦੀਆਂ ਗੱਲਾਂ 'ਤੇ ਲੱਗ ਗਏ ਨਾ। ਵੀ ਅਸੀਂ ਅਖੀਰ ਜਦੋਂ ਸਾਨੂੰ ਭੀੜ ਪੈਣੀ ਹੈ, ਕਰਨਾ ਤਾਂ ਪਰਮਾਤਮਾ ਨੂੰ ਯਾਦ ਹੈ, ਫਿਰ ਕਿਉਂ ਨਾ ਆਪਾਂ ਜਿਉਂਦੇ ਜੀ ਖੁਸ਼ੀ ਵੇਲੇ ਯਾਦ ਕਰੀਏ। ਬਾਬਾ ਕਬੀਰ ਦੀ ਬਾਣੀ ਮੈਨੂੰ ਇਸੇ ਕਰਕੇ ਵਧੀਆ ਲੱਗਦੀ ਹੈ, ਉਹਨਾਂ ਨੇ ਹਰ ਪਹਿਲੂ ਨੂੰ ਛੂਹਿਆ ਜੋ ਵੀ ਦੁਨੀਆਂਦਾਰੀ ਦਾ ਸਿਸਟਮ ਸੀਗਾ, ਕਿਉਂਕਿ ਭਗਤ ਕਬੀਰ ਜੀ ਦੀ ਜਿਹੜੀ ਬਾਣੀ ਆ ਬਹੁਤ ਵੱਡਾ ਗ੍ਰੰਥ ਹੈ। ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਉਨੀ ਕੁ ਬਾਣੀ ਦਿੱਤੀ ਆ ਸਾਨੂੰ ਜਿੰਨੀ ਕੁ ਜ਼ਰੂਰਤ ਸੀਗੀ, ਜਿਹੜੀ ਚੌਥੇ ਪਦ ਦੀ ਸੀਗੀ। ਬਾਕੀ ਬਾਬੇ ਕਬੀਰ ਜੀ ਦਾ ਗ੍ਰੰਥ ਬਹੁਤ ਵੱਡਾ ਵਾ ਅਤੇ ਉਹਨਾਂ ਨੇ ਸਾਰੀਆਂ ਚੀਜ਼ਾਂ ਦੱਸੀਆਂ ਹੋਈਆਂ, ਕਿਉਂਕਿ ਜੇ ਭਗਤਾਂ ਦੀ ਬਾਣੀ ਸਾਰੀ ਲਈ ਜਾਂਦੀ ਫਿਰ ਬਹੁਤ ਵੱਡਾ ਗ੍ਰੰਥ ਬਣ ਜਾਣਾ ਸੀ। ਤੇ ਉਹ ਫਿਰ ਬਾਬੇ ਕਬੀਰ ਜੀ ਨੇ ਸਾਰੀਆਂ ਚੀਜ਼ਾਂ ਦੱਸੀਆਂ ਵੀ ਕਹਿੰਦੇ ਦੁੱਖ ਮੇ ਸਿਮਰਨ ਸਭ ਕਰੇ, ਸੁੱਖ ਮੇ ਕਰੇ ਨਾ ਕੋਈ, ਸੁੱਖ ਮੇ ਸਿਮਰਨ ਜੋ ਕਰੇ ਦੁੱਖ ਕਾਹੇ ਕੋ ਹੋਏ। ਕਹਿੰਦੇ ਵੀ ਦੁੱਖ ਵੇਲੇ ਸਾਰੇ ਸਿਮਰਨ ਕਰਦੇ ਆ, ਸੁੱਖ ਵੇਲੇ ਕੋਈ ਨਹੀਂ ਕਰਦਾ। ਜੇ ਅਸੀਂ ਸੁੱਖ ਵੇਲੇ ਕਰੀਏ ਤਾਂ ਦੁੱਖ ਆਉਂਦਾ ਹੀ ਨਹੀਂ। ਮੈਂ ਹਰ ਬੰਦੇ ਨੂੰ ਕਹਿੰਦਾ ਵੀ ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ, ਜੇ ਤੁਸੀਂ ਰਾਤ ਨੂੰ ਉੱਠ ਕੇ ਬੰਦਗੀ ਕਰੋ, ਤੁਹਾਡਾ ਮਨ ਲੱਗਦਾ ਨਹੀਂ ਲੱਗਦਾ, ਦੁਨਿਆਵੀ ਚੀਜ਼ਾਂ ਜੋ ਮਰਜ਼ੀ ਤੁਸੀਂ ਪਰਮਾਤਮਾ ਤੋਂ ਲੈ ਸਕਦੇ, ਨਿੱਕੀਆਂ ਮੋਟੀਆਂ ਚੀਜ਼ਾਂ, ਸ਼ੋਹਰਤ, ਪੈਸਾ ਅਤੇ ਜਿਹਨੂੰ ਆਪਾਂ ਕਹਿੰਦੇ ਵੀ ਲੋਕ ਜਿਹਨਾਂ ਪਿੱਛੇ ਪਾਗਲ ਹੋਏ ਫਿਰਦੇ ਆ, ਤੇ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਲੋਕ ਤੁਹਾਡੇ ਮਗਰ ਮਗਰ ਭੱਜੇ ਫਿਰਦੇ ਆ। ਦੁਨੀਆ ਕਹਿ ਰਹੀ ਆ ਵੀ ਭਾਈ ਤੁਸੀਂ ਇੱਕ ਵਾਰੀ ਮਿਲੋ, ਦੱਸੋ ਕੀ ਸੇਵਾ ਕਰੀਏ। ਮਤਲਬ ਉਹ ਬੰਦਗੀ ਦਾ ਇੰਨਾ ਕੁ ਪ੍ਰਤਾਪ ਹੈ। ਮਹਾਰਾਜ ਦੱਸ ਰਹੇ ਨਾ, ਕਹਿੰਦੇ ਵੀ ਜਦੋਂ ਤੁਸੀਂ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਕਹਿੰਦੇ ਬਾਦਸ਼ਾਹ ਸ਼ਾਹ ਸਾਰੇ ਵਸ ਕਰ ਦਿੰਦਾ ਵਾ। ਮਹਾਰਾਜ ਕਹਿੰਦਾ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਜਦੋਂ ਅੰਮ੍ਰਿਤ ਰਸ ਪੀਂਦੇ ਆ, ਮਾਲਕ ਕਿਰਪਾ ਕਰਦਾ, ਫਿਰ ਜਿਹੜਾ ਵੀ ਤੁਸੀਂ ਬਚਨ ਕਰੋਗੇ ਕੋਈ ਤੁਹਾਡਾ ਬਚਨ ਨਹੀਂ ਮੋੜ ਸਕਦਾ, ਚਾਹੇ ਉਹ ਘਰ ਦੇ ਮੈਂਬਰ ਹੈ ਤੇ ਚਾਹੇ ਬਾਹਰਲੇ ਹੈ, ਕਿਉਂਕਿ ਪਾਵਰ ਆ ਜਾਂਦੀ ਹੈ ਇੱਕ ਸ਼ਬਦਾਂ ਦੇ ਵਿੱਚ ਨਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਵਹਿਮ ਦੇ ਵਿੱਚ ਨਹੀਂ ਪੈਣਾ, ਹਮੇਸ਼ਾ ਤਿੰਨ ਚੀਜ਼ਾਂ ਯਾਦ ਰੱਖਣੀਆਂ ਕਿ ਕਿਸੇ ਸਰੀਰ ਨਾਲ ਨਹੀਂ ਜੁੜਨਾ, ਗੁਰੂ ਗ੍ਰੰਥ ਸਾਹਿਬ ਨੂੰ ਅਰਦਾਸ ਕਰਨੀ ਹੈ, ਤੇ ਵਾਹਿਗੁਰੂ ਮੰਤਰ ਜਪਣਾ। ਤੇ ਵਾਰ-ਵਾਰ ਜੇ ਅਸੀਂ ਫੇਰ ਉਹੀ ਸਵਾਲ ਪੁੱਛੀ ਜਾਵਾਂਗੇ ਫੋਨ ਕਰਕੇ ਜੀ ਆਹ ਵੀ ਜਪ ਸਕਦੇ ਹਾਂ, ਦੂਜਾ ਵੀ ਕਰ ਸਕਦੇ ਹਾਂ। ਦੇਖੋ, ਇੱਕ ਪੰਥ, ਇੱਕ ਕਾਜ ਤੇ ਇੱਕੋ ਹੀ ਪਤੀ। ਮੈਂ ਵਾਰ-ਵਾਰ ਕਹਿੰਦਾ ਹੁੰਦਾ ਵੀ ਤੁਹਾਨੂੰ, ਇਸ ਕਰਕੇ ਮੈਂ ਕਹਿੰਦਾ ਵੀ ਭਾਈ ਇੱਕ ਬੇੜੀ 'ਤੇ ਹੀ ਤੁਸੀਂ ਸਫ਼ਰ ਕਰ ਸਕਦੇ ਆ, ਦੋਵਾਂ 'ਤੇ ਨਹੀਂ ਬਹਿ ਸਕਦੇ। ਤੁਸੀਂ ਦੋ ਫਲਾਈਟਾਂ ਨਹੀਂ ਫੜ ਸਕਦੇ, ਦੋ ਬੱਸਾਂ ਨਹੀਂ ਫੜ ਸਕਦੇ, ਦੋ ਕਿਸ਼ਤੀਆਂ 'ਤੇ ਨਹੀਂ ਜਾ ਸਕਦੇ। ਤੁਹਾਨੂੰ ਹਮੇਸ਼ਾ ਇੱਕ 'ਤੇ ਹੀ ਬਹਿਣਾ ਪਊਗਾ ਜੇ ਕਿਤੇ ਲੱਗਣਾ। ਤੇ ਜੇ ਤੁਸੀਂ ਕਹੋਗੇ ਵੀ ਇੱਕ ਅੱਧਾ ਘੰਟਾ ਉਹ ਜਪ ਲਿਆ, ਅੱਧਾ ਘੰਟਾ ਫਿਰ ਇਹ ਜਪ ਲਿਆ, ਫਿਰ ਕੋਈ ਬਾਣੀ ਦੀ ਤੁਕ, ਬਾਣੀ ਆਪਾਂ ਪੜ੍ਹਨੀ ਸੀ, ਉਹ ਖੋਜਣ ਦਾ ਵਿਸ਼ਾ ਸੀ। ਕਹਿੰਦੇ ਗੁਰਮੁਖ ਹੋਵੇ ਸੋ ਕਾਇਆ ਖੋਜੇ, ਹੋਰ ਸਭ ਭਰਮ ਭੁਲਾਏ। ਗੁਰਮੁਖ ਨੇ ਕਾਇਆ ਦੀ ਖੋਜ ਕਰਨੀ। ਕਾਇਆ ਦੀ ਖੋਜ ਕਿਵੇਂ ਹੋਊਗੀ? ਜਦੋਂ ਅਸੀਂ ਬੰਦਗੀ ਕਰਾਂਗੇ, ਅਸੀਂ ਧਿਆਨ ਦੇ ਵਿੱਚ ਜਾਵਾਂਗੇ। ਯਕੀਨ ਮੰਨੋ, ਤੁਸੀਂ ਜਿਹੜੀ ਬੰਦਗੀ ਕਰਦੇ ਆ ਇਹਦਾ ਮੁੱਲ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਜੂਲੀਅਟ ਦੀ ਕਹਾਣੀ ਇਸੇ ਕਰਕੇ ਸੁਣਾਈ ਸੀ। ਉਹਨੇ ਆ ਕੇ ਮੈਸੇਜ ਦਿੱਤਾ, ਜਿਹੜਾ ਬੰਦਾ ਦੂਜੇ ਧਰਮ ਦਾ, ਜਿਹਨੂੰ ਪਤਾ ਹੀ ਨਹੀਂ ਸਿਮਰਨ ਬਾਰੇ, ਉਹ ਏਡੀ ਵੱਡੀ ਬੁੱਕ ਲਿਖ ਕੇ ਦੇ ਗਿਆ, ਦੱਸ ਕੇ ਗਿਆ ਵੀ ਭਾਈ ਬੰਦਗੀ ਜਿਨ੍ਹਾਂ ਨੇ ਕੀਤੀ ਹੈ, ਮਾਲਕ ਨੇ ਕਿਰਪਾ ਕੀਤੀ, ਦੇਖੋ ਕਿੱਡੀ ਉੱਚੀ ਅਵਸਥਾ ਤੇ ਤਿੱਬਤ ਦੇ ਲੋਕ ਆ, ਉੱਥੇ ਆਪਾਂ ਦੱਸਿਆ ਹੋਇਆ ਜਿਹੜੀ ਆਪਣੀ ਇੰਟਰਵਿਊ 'ਚ, ਤੇ ਜਾਂ ਪੰਜਾਬ ਦੇ ਲੋਕ ਹੈ ਜਿਹੜੇ ਉਸ ਅਵਸਥਾ ਦੇ ਵਿੱਚ ਆ। ਉਹਦੀ ਮੌਤ ਤੋਂ ਬਾਅਦ ਉਹਨੇ ਸਾਰਾ ਦੱਸਿਆ। ਦਾਨ ਪੁੰਨ ਕਰਦੇ ਆ, ਬਹੁਤ ਚੰਗੀ ਗੱਲ ਆ, ਚਲੋ ਮਹਾਰਾਜ ਦੀ ਕਿਰਪਾ ਵਾ। ਬਾਹਰ ਆ ਤੁਸੀਂ ਤੇ ਮੈਨੂੰ ਹੁਣ ਵੀ ਵੀਰ ਭੈਣਾਂ ਦੇ ਫੋਨ ਆਉਂਦੇ ਆ ਕਈ, ਤੇ ਕਾਫੀ ਭੈਣਾਂ ਨੇ ਨਾਰਾਜ਼ਗੀ ਵੀ ਕੀਤੀ ਆ, ਤੇ ਕਈ ਆਪਣੇ ਆਪਣੇ ਸਕੇ ਆ ਭੈਣ ਭਰਾ, ਸਮਝ ਲਓ ਇੱਕ ਖੂਨ ਦਾ ਰਿਸ਼ਤਾ ਨਹੀਂ, ਉਹ ਵੀ ਕਹਿੰਦੇ ਵੀ ਅਸੀਂ ਆਪਾਂ ਵੀ ਇੱਥੇ ਹੀ ਲਾਉਣਾ ਹੈਗਾ ਜਿਹੜੀ ਜਗ੍ਹਾ ਬਣਦੀ ਹੈ। ਮੈਂ ਕਿਹਾ ਚਲੋ ਜਿਵੇਂ ਵੀ ਆ। ਮੈਂ ਕਈ ਇੱਕ ਹੋਰ ਵੀ ਦੋ ਤਿੰਨ ਵੀਰ ਆ, ਉਹਨਾਂ ਨੂੰ ਵੀ ਟਾਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵੀ ਫੋਨ ਆ ਗਏ ਤੇ ਉਹ ਵੀ ਕਹਿੰਦੇ ਪਏ ਸੀਗੇ। ਉਹ ਚੀਜ਼ ਆ ਵੀ ਅਸੀਂ ਹਮੇਸ਼ਾ ਜਦੋਂ ਬੰਦਗੀ ਕਰਾਂਗੇ, ਜਦੋਂ ਅਸੀਂ ਕਿਤੇ ਲੱਗਦੇ ਹਾਂ, ਸਾਨੂੰ ਉਹਦਾ ਪਤਾ ਲੱਗਦਾ ਵੀ ਸਾਡਾ ਰਾਹ ਕੀ ਹੈ ਸਹੀ। ਮੈਂ ਕਹਿੰਦਾ ਹੁੰਦਾ ਵੀ ਗਰੀਬ ਦਾ ਬੱਚਾ ਭੁੱਖਾ ਮਰ ਰਿਹਾ ਹੈ ਨਾ, ਹੋਸਪਿਟਲਾਂ 'ਚ ਲੋਕਾਂ ਨੂੰ ਦਵਾਈ ਨਹੀਂ ਮਿਲ ਰਹੀ, ਤੇ ਅਸੀਂ ਵੱਡੀਆਂ ਵੱਡੀਆਂ ਇਮਾਰਤਾਂ ਬਣਾਉਂਦੇ ਹਾਂ, ਹੋਰ ਪਾਸੇ ਦੇ ਰਹੇ ਹਾਂ, ਉਹ ਸਾਨੂੰ ਪਤਾ ਹੀ ਨਹੀਂ ਹੈਗਾ। ਅਕਲ ਦੇ ਨਾਲ ਹੀ ਦਾਨ ਕਰਨਾ ਤੇ ਅਕਲ ਦੇ ਨਾਲ ਹੀ ਬੰਦਗੀ ਕਰਨੀ। ਇਸ ਕਰਕੇ ਮੇਰੀ ਬੇਨਤੀ ਹੈ ਵੀ ਜੋ ਵੀ ਅਰਦਾਸ ਕਰਨੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲੇ ਕਰਨੀ ਹੈ, ਕਿਸੇ ਸਰੀਰ ਨਾਲ ਨਹੀਂ ਜੁੜਨਾ ਤੇ ਵਾਹਿਗੁਰੂ ਮੰਤਰ ਜਪਣਾ। ਇਹਨੂੰ ਵਾਰ-ਵਾਰ ਬੇਨਤੀ ਹੈ ਸੰਗਤ ਨੂੰ ਵੀ ਇੱਕ ਚੀਜ਼ ਨੂੰ ਆਪਾਂ ਵਾਰ-ਵਾਰ ਨਾ ਪੁੱਛੀਏ। ਦੋ ਮੰਤਰ ਕਿਸੇ ਪਾਸੇ ਨਹੀਂ ਲੈ ਕੇ ਜਾਣਗੇ ਸਾਨੂੰ, ਕਿਉਂਕਿ ਸਾਡਾ ਵਿਸ਼ਵਾਸ ਹੀ ਨਹੀਂ ਹੈਗਾ। ਜੇ ਅਸੀਂ ਸੁਣ ਲਾਂਗੇ ਹੋਰ ਮੰਤਰ ਦਾ, ਸਾਨੂੰ ਲੱਗੂਗਾ ਵੀ ਇਹਦੇ ਨਾਲ ਗੱਲ ਬਣੂ, ਜੇ ਇੱਧਰੋਂ ਵਾਹਿਗੁਰੂ ਮੰਤਰ ਦਾ ਸੁਣ ਲਾਂਗੇ। ਆਪਾਂ ਇਹ ਵੇਖਣਾ ਵੀ ਮਹਾਰਾਜ ਦਾ ਹੁਕਮ ਕੀ ਹੈ, ਇਨਸਾਨ ਕੀ ਕਹਿ ਰਿਹਾ, ਆਪਾਂ ਇਹ ਨਹੀਂ ਦੇਖਣਾ। ਇਸ ਕਰਕੇ ਮੇਰੀ ਬੇਨਤੀ ਹੈ, ਮਹਾਰਾਜ ਨੇ ਦੱਸਿਆ, ਕਹਿੰਦੇ ਨਾਨਕ ਨਾਮ ਨਾ ਵਿਸਰੇ ਛੂਟੇ ਸ਼ਬਦ ਕਮਾਏ। ਮਹਾਰਾਜ ਕਹਿੰਦਾ ਜਦੋਂ ਨਾਮ ਨਾ ਵਿਸਰੂਗਾ ਤੁਹਾਨੂੰ ਸਦਾ ਵਾਹਿਗੁਰੂ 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 ਜਪੀ ਜਾਵਾਂਗੇ। ਸ਼ਬਦ ਦੀ ਕਮਾਈ ਕਰਕੇ ਅਸੀਂ ਛੁੱਟ ਸਕਦੇ ਹਾਂ ਨਾ। ਦੇਖੋ ਕਿੰਨਾ ਕਲੀਅਰ ਲਿਖਿਆ ਹੋਇਆ ਨਾ ਮਹਾਰਾਜ ਨੇ। ਕਹਿੰਦੇ ਪਰਮਾਤਮਾ ਦਾ ਨਾਮ ਜਦੋਂ ਸਾਨੂੰ ਭੁੱਲਦਾ ਨਹੀਂ, ਗੁਰੂ ਦਾ ਉਪਦੇਸ਼ ਅਸੀਂ ਕਮਾਉਣੇ ਆ, ਤੇ ਉਦੋਂ ਕਹਿੰਦੇ ਹਉਮੈ ਦਾ ਰੋਗ ਹੈ ਜਿਹੜਾ ਸਾਡਾ ਦੂਰ ਹੋ ਜਾਂਦਾ। ਕਹਿੰਦੇ ਨਾਨਕ ਨਾਮ ਨਾ ਵਿਸਰੇ, ਪਰਮਾਤਮਾ ਦਾ ਨਾਮ ਨਾ ਵਿਸਰੇ, ਕਹਿੰਦੇ ਛੂਟੇ ਸ਼ਬਦ ਕਮਾਏ, ਕਹਿੰਦੇ ਸ਼ਬਦ ਦੇ ਨਾਲ ਹੀ ਛੁੱਟਿਆ ਜਾ ਸਕਦਾ।
ਇੰਨੀ ਜ਼ਿਆਦਾ ਬੰਦਗੀ ਦੀ ਵਡਿਆਈ ਦਿੱਤੀ ਹੋਈ ਮਹਾਰਾਜ ਨੇ ਦੱਸੀ ਹੈ, ਪਰ ਫਿਰ ਵੀ ਅਸੀਂ ਵਾਰ-ਵਾਰ ਉਲਝ ਜਾਂਦੇ ਹਾਂ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਕਿਤੇ ਸਮਾਂ ਲੱਗਦਾ ਹੈ ਤੇ ਉਦੋਂ ਮਹਾਰਾਜ ਦੀ ਕਿਰਪਾ ਦੇ ਨਾਲ ਵੀ ਆਪਾਂ ਕੋਸ਼ਿਸ਼ ਕਰਨੀ ਹੈ ਵਾਹਿਗੁਰੂ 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 ਜਪਣਾ, ਜਿਵੇਂ ਜਪ ਸਕਦੇ ਹਾਂ। ਜੇ ਤੁਸੀਂ ਸਵਾਸ ਗਰਾਸ ਜਪਣਾ ਉਹ ਵੀ ਬੈਟਰ ਆ, ਬਹੁਤ ਵਧੀਆ, ਵਾਹਿਗੁਰੂ ਵਾਹਿਗੁਰੂ ਇੱਦਾਂ ਵੀ ਜਪ ਸਕਦੇ ਹਾਂ। ਇਹ ਮੈਂ ਬੋਲ ਕੇ ਤਾਂ ਦੱਸ ਰਿਹਾ, ਜਿਹੜੇ ਤੁਹਾਡੇ ਸਵਾਲ ਸੀ ਪੁੱਛੇ ਸੀ, ਕੁਛ ਮੈਸੇਜ ਆਏ ਸੀ, ਉਹੀ ਸਾਰੀਆਂ ਗੱਲਾਂ ਕੀਤੀਆਂ, ਚਾਹੇ ਉਹ ਆਪਣੇ ਭੈਣ ਭਰਾਵਾਂ ਨੇ ਜਿਨ੍ਹਾਂ ਨੇ ਵੀ ਕੀਤੇ ਸੀਗੇ, ਕਿ ਜਿਵੇਂ ਤੁਹਾਨੂੰ ਸਹੂਲਤ ਹੈ ਉਹਨੂੰ ਸੁਣਨਾ ਜ਼ਰੂਰੀ ਹੈ। ਜੇ ਕਹੋ ਸਾਡਾ ਮਨ ਟਿਕ ਜੇ, ਤੇ ਮਨ ਤਾਂ ਟਿਕਣ ਨੂੰ ਬਹੁਤ ਸਾਲ ਲੱਗ ਜਾਂਦੇ, ਕਿਉਂਕਿ ਇਹ ਜਨਮਾਂ ਜਨਮਾਂ ਦਾ ਮਨ ਆ ਜਿਹੜਾ ਇਹ ਮੈਲਾ ਹੋਇਆ। ਹਾਂ, ਜਦੋਂ ਮਾਲਕ ਕਿਰਪਾ ਕਰਦੇ, ਜੇ ਕੋਈ ਗੁਰਮੁਖ ਤੁਹਾਡੀ ਅਰਦਾਸ ਕਰ ਦੇਵੇ, ਆਪਦੀ ਕਮਾਈ ਦੇ ਦੇਵੇ, ਫਿਰ ਅਸੀਂ ਉੱਥੇ ਪਹੁੰਚ ਸਕਦੇ ਹਾਂ ਜਿੱਥੇ ਅਸੀਂ ਕਦੀ ਸੋਚਿਆ ਨਹੀਂ ਹੁੰਦਾ। ਪਰ ਉਹ ਇੱਦਾਂ ਹੀ ਹੈ, ਜਦੋਂ ਮਾਲਕ ਉਹਦੇ ਸਿਰ 'ਤੇ ਹੱਥ ਰੱਖੂਗਾ, ਉਹਨੂੰ ਐਡਾ ਵੱਡਾ ਭੰਡਾਰਾ ਦੇਊਗਾ, ਫਿਰ ਹੀ ਵੰਡ ਸਕਦਾ। ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਬੰਦਗੀ ਕਰਨੀ ਨਹੀਂ ਛੱਡਣੀ। ਜਦੋਂ ਵੀ ਉੱਠਣਾ, ਜੇ ਢਿੱਲੇ ਮੱਠੇ ਵੀ ਹੈ ਤੇ ਗੋਲੀ ਖਾ ਕੇ ਉੱਠੋ ਨਾ, ਉੱਠੋ ਜ਼ਰੂਰ। ਜਦੋਂ ਤੁਹਾਡੀ ਰੂਟੀਨ ਬਣ ਜੂਗੀ ਫਿਰ ਮਨ ਆਲਸ ਕਰਨੋਂ ਹਟ ਜੂਗਾ। ਹੁਣ ਮਨ ਨੂੰ ਪਤਾ ਵੀ ਮੈਂ ਮਾੜੇ ਜਿਹੇ ਆਲਸ ਕੀਤਾ ਤੇ ਇਹਨਾਂ ਨੇ ਮੰਨ ਹੀ ਜਾਣਾ, ਤੇ ਫਿਰ ਜਦੋਂ ਮਨ ਨੂੰ ਪਤਾ ਵੀ ਮੈਂ ਇਹਨਾਂ ਨੂੰ ਮਾੜੇ ਜਿਹੇ ਆਲਸ ਦੇ ਕਰਕੇ ਸੁੱਟ ਲਿਆ, ਤੇ ਫਿਰ ਸਵੇਰੇ ਉਹੀ ਮਨ ਪਛਤਾਵਾ ਕਰਦਾ ਨਾ। ਇਹਨੂੰ ਮੌਕਾ ਨਾ ਦਿਓ। ਜਦੋਂ ਮਨ ਨਹੀਂ ਕਰਦਾ ਉਦੋਂ ਜ਼ਰੂਰ ਉੱਠੋ, ਕਿਉਂਕਿ ਮਾਲਕ ਨੇ ਪਤਾ ਨਹੀਂ ਤੁਹਾਨੂੰ ਉਡੀਕਦਾ ਹੁੰਦਾ, ਸ਼ਾਇਦ ਕਿਰਪਾ ਕਰਨੀ ਹੋਵੇ। ਆਪਣੀ ਆਵਾਜ਼ 'ਚ ਧਿਆਨ ਰੱਖਣ ਦੀ ਕੋਸ਼ਿਸ਼ ਕਰਨੀ ਹੈ। ਜਦੋਂ ਵੀ ਸ਼ਬਦ ਜਪਣਾ ਆਪਦੀ ਆਵਾਜ਼ 'ਚ ਧਿਆਨ ਰੱਖਣਾ, ਕਿਤੇ ਕੋਈ ਮੱਥੇ 'ਤੇ ਧਿਆਨ ਨਹੀਂ ਲਾਉਣਾ, ਕਿਤੇ ਇੱਧਰ ਉੱਧਰ ਨਹੀਂ ਲਾਉਣਾ। ਮੇਰੀ ਬੇਨਤੀ ਆ ਸੰਗਤ ਨੂੰ, ਕਿਤੇ ਵੀ ਇੱਦਾਂ ਦੀਆਂ ਚੀਜ਼ਾਂ 'ਚ ਨਾ ਉਲਝੋ। ਜੇ ਇੱਦਾਂ ਖੇਡ ਬਣਦੀ ਹੁੰਦੀ ਵੀ ਮੰਤਰ ਨਾ ਜਪਣਾ ਹੁੰਦਾ, ਤੇ ਜੇ ਤੁਹਾਡਾ ਇੱਥੇ ਧਿਆਨ ਲਾ ਲਓ ਉੱਥੇ ਲਾ ਲਓ, ਜੇ ਐਂ ਗੱਲ ਬਣਦੀ ਹੁੰਦੀ ਤੇ ਸਾਧੂ ਸੰਤ ਜਿਹੜੇ ਇੰਨੇ ਇੰਨੇ ਸਾਲ ਉਹਨਾਂ ਨੇ ਕਮਾਈਆਂ ਕੀਤੀਆਂ ਘਰ ਬਾਰ ਛੱਡ ਕੇ, ਉਹ ਤਾਂ ਗਲਤ ਨਹੀਂ ਨਾ ਹੋ ਸਕਦੇ। ਚਾਹੇ ਉਹ ਹੰਸਾਲੀ ਵਾਲੇ ਸੰਤ ਸੀਗੇ, ਤੇ ਚਾਹੇ ਬਾਬਾ ਅਤਰ ਸਿੰਘ ਜੀ ਸੀਗੇ ਮਸਤੂਆਣੇ ਵਾਲੇ, ਤੇ ਚਾਹੇ ਰਤਵਾੜਾ ਸਾਹਿਬ ਵਾਲੇ ਹੋਏ ਆ, ਜਿੰਨੇ ਵੀ ਮਹਾਂਪੁਰਖ ਹੋਏ ਆ, ਨੌ ਸਾਲ ਪਿੱਠ ਨਹੀਂ ਲਾਈ ਗੁਰਮੁਖਾਂ ਨੇ, ਇੰਨਾ ਨਾਮ ਜਪਿਆ ਵਾਹਿਗੁਰੂ ਮੰਤਰ ਦਾ। ਤੇ ਹੋਰ ਕਿੰਨੇ ਮਹਾਂਪੁਰਖ ਆ ਜਿਨ੍ਹਾਂ ਨੇ ਦਿਨ ਪੁਰ ਰਾਤ ਇੱਕ ਕਰਤਾ, ਮਤਲਬ ਲੱਤਾਂ ਆਕੜ ਜਾਂਦੀਆਂ ਹੁੰਦੀਆਂ ਸੀ, ਅਠਾਰਾਂ ਅਠਾਰਾਂ ਵੀਹ ਵੀਹ ਘੰਟੇ ਬੈਠੇ ਰਹਿੰਦੇ ਸੀ। ਤੇ ਫਿਰ ਤੁਸੀਂ ਆਪ ਸਿਆਣੇ ਆ ਵੀ ਆਪਾਂ ਹਿਸਟਰੀ ਪੜ੍ਹਦੇ ਹਾਂ, ਫਿਰ ਸਾਡੇ ਮਨ ਏਡੇ ਕੱਚੇ ਆ, ਸਾਨੂੰ ਕੋਈ ਕਹਿੰਦਾ ਹੁੰਦਾ ਜੀ ਇੱਦਾਂ ਧਿਆਨ ਲਾ ਲਓ, ਇੱਦਾਂ ਲਾ ਲਓ। ਜੇ ਏਡੀ ਸੌਖੀ ਖੇਡ ਹੁੰਦੀ ਫਿਰ ਬੰਦਗੀ ਕਰਨ ਦੀ ਕੀ ਲੋੜ ਸੀ? ਵੇਦਾਂ ਦੇ ਵਿੱਚ ਵੀ ਲਿਖਿਆ ਹੋਇਆ ਮਹਾਰਾਜ ਨੇ, ਕਹਿੰਦੇ ਵੀ ਨਾਮ ਜਪਣ ਦੀ ਬਹੁਤ ਵਡਿਆਈ ਹੈ। ਕਹਿੰਦੇ ਵੇਦਾਂ ਮੇ ਨਾਮ ਉੱਤਮ ਸੋ ਸੁਣੇ ਨਹੀਂ ਫਿਰੇ ਜੋ ਬੇਤਾਲਿਆ। ਕਹਿੰਦੇ ਬੇਤਾਲਿਆ ਹੋ ਕੇ ਤੁਰਿਆ ਫਿਰਦਾ, ਵੇਦਾਂ ਦੇ ਨਾਮ ਦੀ ਵਡਿਆਈ ਦੱਸੀ ਆ, ਪਰ ਉਹ ਨਾਮ ਨਹੀਂ ਜਪਦੇ। ਗਿਆਨੀ ਕਦੀ ਪਰਮਾਤਮਾ ਤੱਕ ਨਹੀਂ ਪਹੁੰਚਿਆ, ਕਿਉਂਕਿ ਉਹ ਸਿਰਫ ਤਰਕ ਵਿਤਰਕ ਕਰਨਾ ਜਾਣਦਾ।
ਉਹ ਆਪ ਵੀ ਉਲਝਦਾ ਤੇ ਲੋਕਾਂ ਨੂੰ ਵੀ ਉਲਝਾ ਦਿੰਦਾ। ਜਿਹੜੇ ਕਿੰਤੂ ਪਰੰਤੂ ਦੇ ਚੱਕਰਾਂ 'ਚ ਪੈਂਦੇ, ਉਹ ਨਾ ਆਪ ਕਿਸੇ ਪਾਸੇ ਲੱਗਦੇ ਆ ਤੇ ਨਾ ਹੀ ਕਿਸੇ ਹੋਰ ਨੂੰ ਕਿਸੇ ਪਾਸੇ ਲੱਗਣ ਦਿੰਦੇ। ਇੰਨਾ ਤਕੜਾ ਮਨ ਹੋਣਾ ਚਾਹੀਦਾ ਵੀ ਸਾਡੇ ਅੱਗੇ ਆ ਕੇ ਕੋਈ ਬੰਦਾ ਕਹੇ ਨਾ ਜੀ ਗਰਦਨ ਕੱਟ ਕੇ ਵੀ ਲਾ ਦਈਏ ਤੇ ਤਾਂ ਵੀ ਅਸੀਂ ਉਹਦੇ ਕਹਿਣ ਤੇ ਸਿਮਰਨ ਕਰਨਾ ਨਹੀਂ ਛੱਡਣਾ। ਮੇਰੀ ਬੇਨਤੀ ਹੈ, ਬਹੁਤ ਵੀਰ ਭਰਾ ਜਿਹੜੇ ਉਲਝ ਗਏ ਸੀਗੇ ਉਹ ਅੱਜ ਪਛਤਾ ਰਹੇ ਆ ਨਾ, ਬੜੀਆਂ ਉੱਚੀ ਅਵਸਥਾ ਤੋਂ ਖੇਡ ਤੋਂ ਜਾ ਕੇ ਮੁੜੇ ਆ। ਇਸ ਕਰਕੇ ਮੇਰੀ ਬੇਨਤੀ ਹੈ ਵੀ ਬੰਦਗੀ ਕਰਨੀ ਨਹੀਂ ਛੱਡਣੀ, ਵਾਹਿਗੁਰੂ ਮੰਤਰ ਜਪਣਾ, ਇੱਕ ਮੰਤਰ ਹੀ ਜਪਣਾ। ਜਿਹੜੇ ਭੈਣ ਭਰਾਵਾਂ ਨੂੰ ਬਹੁਤ ਸਮਾਂ ਹੋ ਗਿਆ ਜਾਂ ਉਹਨਾਂ ਨੂੰ ਮੰਨ ਲਓ ਵੀ ਪੰਜ ਪੰਜ ਸਾਲ ਹੋ ਗਏ ਮੂਲ ਮੰਤਰ ਜਪਦੇ ਆ, ਉਹ ਜਪ ਸਕਦੇ ਆ। ਤੇ ਜਿਨ੍ਹਾਂ ਨੇ ਹਜੇ ਸ਼ੁਰੂ ਕੀਤਾ ਜਾਂ ਥੋੜ੍ਹਾ ਸਮਾਂ ਹੋਇਆ, ਉਹ ਵਾਹਿਗੁਰੂ ਮੰਤਰ ਤੇ ਆ ਜਾਣ। ਤੇ ਇਹਦੇ ਜਪੇ ਬਗੈਰ ਗੁਜ਼ਾਰਾ ਨਹੀਂ, ਚਾਹੇ ਵੀਹ ਮਿੰਟ ਹੀ ਲਾਓ ਔਖੇ ਸੌਖੇ ਹੋ ਕੇ। ਕਦੇ ਇਹ ਨਾ ਸੋਚੋ ਵੀ ਨਹੀਂ ਅੱਜ ਰਹਿਣ ਦਿੰਦੇ ਹਾਂ ਸਵੇਰੇ, ਜਿਹੜੀ ਰਾਤ ਚਲੀ ਗਈ ਆਉਣੀ ਨਹੀਂ ਦੁਬਾਰਾ। ਕਿ ਜੀਵਨ ਇਸ ਚੀਜ਼ ਵਾਸਤੇ ਨਹੀਂ ਮਿਲਿਆ। ਆਸਟ੍ਰੇਲੀਆ ਤੋਂ ਇੱਕ ਭੈਣ ਦਾ ਫੋਨ ਆਇਆ ਸੀਗਾ ਤੇ ਉਹ ਬੜੇ ਜ਼ਿਆਦਾ ਮਤਲਬ ਬਿਜ਼ੀ ਸੀਗੇ ਤੇ ਮੈਂ ਉਹਨਾਂ ਨੂੰ ਕਿਤੇ ਸਹਿ ਸੁਭਾਈ ਮੇਰੇ ਮੂੰਹੋਂ ਨਿਕਲ ਗਿਆ ਵੀ ਸਮੇਂ ਦਾ ਕੀ ਪਤਾ ਹੁੰਦਾ ਭੈਣੇ, ਅੱਜ ਹੈਗਾ ਕੱਲ੍ਹ। ਉਹ ਕਹਿੰਦੀ ਵੀਰ ਜੀ ਮੇਰੇ ਕੋਲ ਕੰਮ ਇੰਨਾ, ਜੋਬ ਆ, ਪਤਾ ਨਹੀਂ ਸਟੋਰ ਵਗੈਰਾ ਜਾਂ ਕੁਛ ਇੱਦਾਂ ਦਾ ਉਹਨਾਂ ਦਾ ਸੀਗਾ। ਤੇ ਉਹ ਕਹਿੰਦੇ ਵੀ ਮੇਰੇ ਕੋਲ ਸਮਾਂ ਹੀ ਹੈ ਨਹੀਂ ਗਾ ਤੇ ਮੈਂ ਕੋਸ਼ਿਸ਼ ਕਰਦੀ ਹਾਂ, ਥੱਕ ਜਾਂਦੀ ਹਾਂ। ਤੇ ਮੈਂ ਕਿਹਾ ਜੀ ਕਿਤੇ ਸਮਾਂ ਬਣਿਆ ਤੇ ਪਤਾ ਨਹੀਂ ਮਾਲਕ ਮੌਕਾ ਦੇਵੇ ਕਿ ਨਾ ਦੇਵੇ। ਹੁਣ ਪੈਰਾਲਾਈਜ਼ ਹੋ ਗਿਆ ਤੇ ਹੁਣ ਫੋਨ ਆਇਆ ਸੀਗਾ, ਬਹੁਤ ਰੋਂਦੀ ਸੀ, ਬੋਲਿਆ ਵੀ ਨਹੀਂ ਜਾਂਦਾ ਸੀ ਸਹੀ ਤਰ੍ਹਾਂ, ਮੈਨੂੰ ਗੱਲ ਪੂਰੀ ਸਮਝ ਨਹੀਂ ਲੱਗਦੀ ਸੀ। ਤਾਂ ਮੇਰਾ ਬੜਾ ਮਨ ਭਰਿਆ। ਤੇ ਹਜੇ ਦੋ ਮਹੀਨੇ ਪਹਿਲਾਂ ਫੋਨ ਆਇਆ ਉਹਨਾਂ ਦਾ, ਜਦੋਂ ਪਹਿਲੀ ਪੋਡਕਾਸਟ ਆਪਣੀ ਇੰਟਰਵਿਊ ਆਈ, ਦੋ ਮਹੀਨੇ ਹੋਣੇ ਸ਼ਾਇਦ ਢਾਈ ਮਹੀਨੇ, ਮੈਨੂੰ ਪੱਕਾ ਨਹੀਂ ਪਤਾ। ਤੇ ਉਹ ਚੰਗੇ ਭਲੇ ਰਾਤ ਨੂੰ ਸੁੱਤੇ ਆ ਤੇ ਸਵੇਰੇ ਪੈਰਾਲਾਈਜ਼ ਹੋਇਆ ਦੇਖੋ। ਤੇ ਹੁਣ ਉਹ ਪਛਤਾਉਂਦੇ ਆ ਤੇ ਹੁਣ ਫੋਨ ਆਇਆ ਸੀਗਾ, ਉਹ ਮੁੰਡੇ ਨੇ ਗੱਲ ਕਰਵਾਈ, ਕਹਿੰਦਾ ਵੀ ਇੱਦਾਂ ਕਰਕੇ ਗੱਲ ਕਰਨਾ ਚਾਹੁੰਦੇ, ਮੈਨੂੰ ਗੱਲ ਸਮਝ ਨਹੀਂ ਲੱਗੀ ਉਹਨਾਂ ਦੀ। ਤੇ ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਕੀਤਾ ਵੀ ਭੈਣੇ ਹੁਣ ਉਹ ਜਿਹੜਾ ਤੁਸੀਂ ਕਹਿੰਦੇ ਸੀ ਕੰਮ ਬਗੈਰ ਨਹੀਂ ਸਰਦਾ, ਹੁਣ ਕਿਵੇਂ ਸਰ ਰਿਹਾ? ਕਹਿੰਦੇ ਮੇਰਾ ਭੁਲੇਖਾ ਸੀ ਬਹੁਤ ਵੱਡਾ, ਰੱਬ ਨੇ ਕੱਢਤਾ। ਕਹਿੰਦੇ ਤੁਸੀਂ ਮੇਰੀ ਅਰਦਾਸ ਕਰੋ। ਮੈਂ ਕਿਹਾ ਜੀ ਅਰਦਾਸ ਦਾ ਮੈਨੂੰ ਹੁਕਮ ਹੀ ਹੈ ਨਹੀਂ, ਨਾ ਤਾਂ ਮੈਂ ਅੱਜ ਤੱਕ ਆਪਣੇ ਬੱਚਿਆਂ ਦੀ ਅਰਦਾਸ ਕੀਤੀ ਹੈ। ਹਾਂ ਇੱਕ ਮੇਰਾ ਦੋਸਤ ਹੈਗਾ ਹਰੀ, ਉਹਦੀ ਅਰਦਾਸ ਜ਼ਰੂਰ ਕੀਤੀ ਸੀ, ਜਾਂ ਇੱਕ ਦੋ ਖਾਸ ਮਿੱਤਰ ਆ ਜਿਨ੍ਹਾਂ ਨਾਲ ਮੇਰਾ ਕੋਈ ਪੁਰਾਣਾ ਦੇਣਾ ਲੈਣਾ, ਉਹ ਬੰਦਿਆਂ ਦੀ ਮੈਂ ਅਰਦਾਸ ਕੀਤੀ ਹੈ, ਨਹੀਂ ਤਾਂ ਅਰਦਾਸ ਦਾ ਮੈਨੂੰ ਹੁਕਮ ਨਹੀਂ ਹੁੰਦਾ। ਮੈਨੂੰ ਪਤਾ ਮੇਰਾ ਅਰਦਾਸ ਦੇ ਵਿੱਚੋਂ ਕੀ ਜਾਂਦਾ। ਇਸ ਕਰਕੇ ਮੇਰੀ ਬੇਨਤੀ ਆ ਵੀ ਭੈਣਾਂ ਭਰਾਵਾਂ ਨੂੰ ਵੀ ਆਪਾਂ ਵੱਧ ਤੋਂ ਵੱਧ ਨਾਮ ਜਪੀਏ। ਸਮੇਂ ਦਾ ਕੋਈ ਪਤਾ ਨਹੀਂ ਕਦੋਂ ਮੌਤ ਆ ਕੇ ਸਿਰ 'ਤੇ ਖੜ੍ਹੀ ਹੋ ਜਾਣੀ ਹੈ। ਜ਼ਿੰਦਗੀ ਇੱਕੋ ਦਮ ਧੋਖਾ ਦਿੰਦੀ ਹੈ। ਸਾਨੂੰ ਐਂ ਲੱਗਦਾ ਹੁੰਦਾ ਹੈ ਹਜੇ ਤਾਂ ਚੱਲੀ ਜਾਂਦਾ, ਬਹੁਤ ਸਮਾਂ ਪਿਆ ਵੀ ਜਪ ਲਾਂਗੇ ਕੋਈ ਗੱਲ ਨਹੀਂ, ਪਰ ਮੌਤ ਕਦੀ ਕਿਸੇ ਨੂੰ ਚਾਂਸ ਨਹੀਂ ਦਿੰਦੀ। ਜਿਹੜਾ ਸਾਡਾ ਜਪਿਆ ਉਹੀ ਕੰਮ ਆਉਂਦਾ। ਜੇ ਕਿਤੇ ਭੈਣ ਨੇ ਉਦੋਂ ਬੇਨਤੀ ਮੰਨੀ ਹੁੰਦੀ ਤੇ ਚੱਲ ਕਮ ਸੇ ਕਮ ਦੋ ਮਹੀਨੇ ਦੀ ਕਮਾਈ ਇਕੱਠੀ ਹੋਈ ਹੁੰਦੀ, ਉਹ ਦੋ ਮਹੀਨੇ ਦੀ ਕਮਾਈ ਹੀ ਪਤਾ ਨਹੀਂ ਉਹਨੂੰ ਕਿੱਥੇ ਲੈ ਜਾਂਦੀ। ਅੱਜ ਹੁਣ ਸਰੀਰ ਦੇ ਵਿੱਚ ਬੋਲਿਆ ਵੀ ਨਹੀਂ ਜਾ ਰਿਹਾ ਤੇ ਹੁਣ ਕਿੱਥੇ ਜਪਿਆ ਜਾਣਾ ਜਦੋਂ ਪੈਰਾਲਾਈਜ਼ ਹੋ ਗਿਆ। ਇਸ ਕਰਕੇ ਮੇਰੀ ਸਾਰੇ ਭੈਣਾਂ ਭਰਾ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਆਪਾਂ ਬੰਦਗੀ ਕਰਨੀ ਨਹੀਂ ਛੱਡਣੀ। ਸਾਨੂੰ ਵਾਰ-ਵਾਰ ਉਲਝਾਇਆ ਜਾਊਗਾ ਰੱਬ ਦੇ ਨਾਂ 'ਤੇ, ਉਲਝਣਾ ਨਹੀਂ ਹੈਗਾ ਅਤੇ ਨਿੱਤ ਨਵੀਆਂ ਨਵੀਆਂ ਇੰਟਰਵਿਊ ਸੁਣ ਕੇ ਭੁਲੇਖਿਆਂ 'ਚ ਨਹੀਂ ਪੈਣਾ, ਨਵੇਂ ਨਵੇਂ ਸਵਾਲ ਨਹੀਂ ਕਰਨੇ ਅਤੇ ਵਹਿਮ ਭਰਮ ਨਹੀਂ ਕਰਨਾ ਕੋਈ ਵੀ। ਵਹਿਮ ਦੇ ਵਿੱਚ ਹਮੇਸ਼ਾ ਤੁਹਾਨੂੰ ਉਹ ਬੰਦਾ ਪਾਉਂਦਾ ਜਿਹੜਾ ਸਾਬਤ ਕਰਦਾ ਵੀ ਮੈਂ ਬਹੁਤ ਵੱਡਾ ਗਿਆਨੀ ਹਾਂ, ਮੈਨੂੰ ਪਤਾ। ਉਹ ਤੁਹਾਨੂੰ ਹਮੇਸ਼ਾ ਵਹਿਮ 'ਚ ਪਾਊਗਾ, ਪਰ ਉਹ ਕਿਸੇ ਪਾਸੇ ਵੀ ਨਹੀਂ ਹੁੰਦਾ। ਗਿਆਨੀਆਂ ਦੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਕਿੰਨੇ ਕੁ ਦੇ ਫੋਨ ਆਉਂਦੇ ਆ, ਚਾਹੇ ਉਹ ਆਪਣੇ ਧਰਮ ਵਾਲੇ ਚਾਹੇ ਦੂਜੇ, ਉਹ ਤਾਂ ਵਿਚਾਰੇ ਆਪ ਬਹੁਤ ਉਲਝੇ ਹੋਏ ਆ। ਆਪਾਂ ਇਹੀ ਬੰਦਗੀ ਕਰਨੀ ਹੈ, ਬਾਣੀ ਪੜ੍ਹਨੀ ਹੈ ਅਤੇ ਕਿਸੇ ਸਰੀਰ ਨਾਲ ਨਹੀਂ ਜੁੜਨਾ। ਤਕੜੇ ਹੋ ਕੇ ਨਾਮ ਜਪੋ ਜਿੰਨਾ ਜਪ ਸਕਦੇ ਹੋ। ਬਾਕੀ ਵਿਚਾਰ ਕਰਦੇ ਹਾਂ, ਕਈ ਵਾਰੀ ਕੋਈ ਅੱਖਰ ਇੱਧਰ ਉੱਧਰ ਹੋ ਜਾਂਦਾ ਜੀ, ਮਾਫ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।